ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ DISHA HEALTH ਤੇ। ਜੇਕਰ ਤੁਸੀਂ ਵੀ ਘਰ ਵਿੱਚ ਬਣਾਉਣਾ ਚਾਹੁੰਦੇ ਹੋ ਖੀਰ ਪੂੜੇ, ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਖੀਰ ਪੂੜੇ ਬਣਾਉਣ ਦੀ ਸਮੱਗਰੀ। ਜੇਕਰ ਤੁਹਾਡੇ ਘਰ ਵਿੱਚ ਸਾਰੇ ਮਿੱਠਾ ਖਾਣ ਦੇ ਸ਼ੌਕੀਨ ਹਨ ਤਾਂ ਤੁਸੀਂ ਗੁੜ ਵਾਲੇ ਮਿੱਠੇ ਪੂੜੇ ਅਤੇ ਖੀਰ ਵੀ ਬਣਾ ਸਕਦੇ ਹੋ। ਇਹ ਬਣਾਉਣ ਵਿੱਚ ਆਸਾਨ ਹੋਣ ਦੇ ਨਾਲ ਨਾਲ ਖਾਣ ਵਿੱਚ ਵੀ ਸਵਾਦ ਹੁੰਦੇ ਹਨ। ਇਸ ਦੇ ਨਾਲ ਹੀ ਵੱਡਿਆਂ ਤੋਂ ਲੈ ਕੇ ਬੱਚਿਆਂ ਤੱਕ ਵੀ ਇਸ ਨੂੰ ਪਸੰਦ ਕਰਦੇ ਹਨ। ਜਾਣੋ ਖੀਰ ਬਣਾਉਣ ਦੀ ਸਮੱਗਰੀ। 1 ਲੀਟਰ ਦੁੱਧ, 1 ਤੋਂ 4 ਕੱਪ ਚਾਵਲ, 1 ਤੋਂ 4 ਕੱਪ ਖੰਡ, 4 ਇਲਾਇਚੀਆਂ, 8 ਤੋਂ 10 ਕਾਜੂ, 8 ਤੋਂ 10 ਬਦਾਮ। ਖੀਰ ਬਣਾਉਣ ਦੀ ਵਿਧੀ। ਸਭ ਤੋਂ ਪਹਿਲਾਂ ਦੁੱਧ ਨੂੰ ਉਬਾਲੋ ਅਤੇ ਫਿਰ ਇਸ ਨੂੰ ਥੋੜ੍ਹੀ ਦੇਰ ਲਈ ਹਿਲਾਵੋ ਅਤੇ ਇਸ ਨੂੰ ਗੂੜ੍ਹਾ ਹੋਣ ਦੇਵੋ। ਫਿਰ ਇਸ ਵਿੱਚ ਚੌਲ ਪਾ ਦੇਵੋ ਅਤੇ ਚੌਲ ਪੱਕਣ ਦੇਵੋ। ਜਦੋਂ ਚੌਲ ਪੱਕ ਜਾਣ ਤਾਂ ਇਸ ਵਿੱਚ ਚੀਨੀ, ਸੁੱਕੇ ਮੇਵੇ ਅਤੇ ਇਲਾਇਚੀ ਪਾਵੋ ਅਤੇ ਤੁਹਾਡੀ ਖੀਰ ਬਣ ਕੇ ਤਿਆਰ ਹੋ ਜਾਵੇਗੀ। ਪੂੜੇ ਬਣਾਉਣ ਲਈ ਸਮੱਗਰੀ: ਆਟਾ 350 ਗ੍ਰਾਮ, ਗੁੜ 140 ਗ੍ਰਾਮ, ਤੇਲ ਜਾਂ ਘਿਓ 4 ਚਮਚ, ਪਾਣੀ ਲੋੜ ਅਨੁਸਾਰ। ਪੂੜੇ ਬਣਾਉਣ ਦੀ ਸਮੱਗਰੀ। ਸਭ ਤੋਂ ਪਹਿਲਾਂ ਇੱਕ ਪਲੇਟ ਵਿੱਚ ਆਟਾ ਛਾਣ ਲਵੋ। ਫਿਰ ਫਰਾਈ ਪੈਨ ਵਿੱਚ ਗੁੜ ਅਤੇ 3 ਕੱਪ ਪਾਣੀ ਪਾ ਕੇ ਘੱਟ ਗੈਸ ਤੇ ਪੱਕਣ ਲਈ ਰੱਖ ਦੇਵੋ। ਜਦੋਂ ਗੁੜ ਪਾਣੀ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇਗਾ ਤਾਂ ਗੈਸ ਬੰਦ ਕਰ ਦੇਵੋ। ਪਾਣੀ ਠੰਡਾ ਹੋ ਜਾਵੇ ਤਾਂ ਇਸ ਨੂੰ ਆਟੇ ਵਿੱਚ ਪਾ ਕੇ ਪਤਲਾ ਪੇਸਟ ਬਣਾ ਲਵੋ। ਇਸ ਪੇਸਟ ਵਿੱਚ 1 ਚਮਚ ਤੇਲ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵੋ ਅਤੇ 15 ਤੋਂ 20 ਮਿੰਟ ਲਈ ਇੱਕ ਸਾਈਡ ਤੇ ਰੱਖ ਦੇਵੋ। ਤਵਾ ਗੈਸ ਤੇ ਰੱਖ ਕੇ ਇਸ ਨੂੰ ਗਰਮ ਕਰ ਲਵੋ। ਇਸ ਦੇ ਚਾਰੇ ਪਾਸੇ ਤੇਲ ਲਗਾ ਦੇਵੋ। ਇੱਕ ਚਮਚ ਪੂੜੇ ਤੇ ਪੇਸਟ ਨੂੰ ਤਵੇ ਤੇ ਪਾ ਕੇ ਇਸ ਨੂੰ ਫੈਲਾ ਦੇਵੋ। ਫਿਰ ਇਸ ਦੇ ਸਾਈਡ ਤੇ ਤੇਲ ਲਗਾ ਦੇਵੋ। ਫਿਰ ਇਸ ਦੀ ਸਾਈਡਾਂ ਤੇ ਤੇਲ ਪਾਉਂਦੇ ਹੋਏ ਦੋਵਾਂ ਪਾਸੇ ਤੋਂ ਭੂਰਾ ਹੋਣ ਤੱਕ ਫਰਾਈ ਕਰੋ। ਤੁਹਾਡੇ ਗਰਮ-ਗਰਮ ਪੂੜੇ ਬਣ ਕੇ ਤਿਆਰ ਹੋ ਜਾਣਗੇ। ਇੱਦਾਂ ਹੀ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ DISHA HEALTH ਤੇ। ਧੰਨਵਾਦ। ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ DISHA HEALTH ਤੇ। ਜੇਕਰ ਤੁਸੀਂ ਵੀ ਘਰ ਵਿੱਚ ਬਣਾਉਣਾ ਚਾਹੁੰਦੇ ਹੋ ਖੀਰ ਪੂੜੇ, ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਖੀਰ ਪੂੜੇ ਬਣਾਉਣ ਦੀ ਸਮੱਗਰੀ। ਜੇਕਰ ਤੁਹਾਡੇ ਘਰ ਵਿੱਚ ਸਾਰੇ ਮਿੱਠਾ ਖਾਣ ਦੇ ਸ਼ੌਕੀਨ ਹਨ ਤਾਂ ਤੁਸੀਂ ਗੁੜ ਵਾਲੇ ਮਿੱਠੇ ਪੂੜੇ ਅਤੇ ਖੀਰ ਵੀ ਬਣਾ ਸਕਦੇ ਹੋ। ਇਹ ਬਣਾਉਣ ਵਿੱਚ ਆਸਾਨ ਹੋਣ ਦੇ ਨਾਲ ਨਾਲ ਖਾਣ ਵਿੱਚ ਵੀ ਸਵਾਦ ਹੁੰਦੇ ਹਨ। ਇਸ ਦੇ ਨਾਲ ਹੀ ਵੱਡਿਆਂ ਤੋਂ ਲੈ ਕੇ ਬੱਚਿਆਂ ਤੱਕ ਵੀ ਇਸ ਨੂੰ ਪਸੰਦ ਕਰਦੇ ਹਨ। ਜਾਣੋ ਖੀਰ ਬਣਾਉਣ ਦੀ ਸਮੱਗਰੀ। 1 ਲੀਟਰ ਦੁੱਧ, 1 ਤੋਂ 4 ਕੱਪ ਚਾਵਲ, 1 ਤੋਂ 4 ਕੱਪ ਖੰਡ, 4 ਇਲਾਇਚੀਆਂ, 8 ਤੋਂ 10 ਕਾਜੂ, 8 ਤੋਂ 10 ਬਦਾਮ। ਖੀਰ ਬਣਾਉਣ ਦੀ ਵਿਧੀ। ਸਭ ਤੋਂ ਪਹਿਲਾਂ ਦੁੱਧ ਨੂੰ ਉਬਾਲੋ ਅਤੇ ਫਿਰ ਇਸ ਨੂੰ ਥੋੜ੍ਹੀ ਦੇਰ ਲਈ ਹਿਲਾਵੋ ਅਤੇ ਇਸ ਨੂੰ ਗੂੜ੍ਹਾ ਹੋਣ ਦੇਵੋ। ਫਿਰ ਇਸ ਵਿੱਚ ਚੌਲ ਪਾ ਦੇਵੋ ਅਤੇ ਚੌਲ ਪੱਕਣ ਦੇਵੋ। ਜਦੋਂ ਚੌਲ ਪੱਕ ਜਾਣ ਤਾਂ ਇਸ ਵਿੱਚ ਚੀਨੀ, ਸੁੱਕੇ ਮੇਵੇ ਅਤੇ ਇਲਾਇਚੀ ਪਾਵੋ ਅਤੇ ਤੁਹਾਡੀ ਖੀਰ ਬਣ ਕੇ ਤਿਆਰ ਹੋ ਜਾਵੇਗੀ। ਪੂੜੇ ਬਣਾਉਣ ਲਈ ਸਮੱਗਰੀ: ਆਟਾ 350 ਗ੍ਰਾਮ, ਗੁੜ 140 ਗ੍ਰਾਮ, ਤੇਲ ਜਾਂ ਘਿਓ 4 ਚਮਚ, ਪਾਣੀ ਲੋੜ ਅਨੁਸਾਰ। ਪੂੜੇ ਬਣਾਉਣ ਦੀ ਸਮੱਗਰੀ: ਸਭ ਤੋਂ ਪਹਿਲਾਂ ਇੱਕ ਪਲੇਟ ਵਿੱਚ ਆਟਾ ਛਾਣ ਲਵੋ। ਫਿਰ ਫਰਾਈ ਪੈਨ ਵਿੱਚ ਗੁੜ ਅਤੇ 3 ਕੱਪ ਪਾਣੀ ਪਾ ਕੇ ਘੱਟ ਗੈਸ ਤੇ ਪੱਕਣ ਲਈ ਰੱਖ ਦਵੋ। ਜਦੋਂ ਗੁੜ ਪਾਣੀ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇਗਾ ਤਾਂ ਗੈਸ ਬੰਦ ਕਰ ਦਵੋ। ਪਾਣੀ ਠੰਡਾ ਹੋ ਜਾਵੇ ਤਾਂ ਇਸ ਨੂੰ ਆਟੇ ਵਿੱਚ ਪਾ ਕੇ ਪਤਲਾ ਪੇਸਟ ਬਣਾ ਲਵੋ। ਇਸ ਪੇਸਟ ਵਿੱਚ 1 ਚਮਚ ਤੇਲ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵੋ ਅਤੇ 15 ਤੋਂ 20 ਮਿੰਟ ਲਈ ਇੱਕ ਸਾਈਡ ਤੇ ਰੱਖ ਦਵੋ। ਤਵਾ ਗੈਸ ਤੇ ਰੱਖ ਕੇ ਇਸ ਨੂੰ ਗਰਮ ਕਰ ਲਵੋ। ਇਸ ਦੇ ਚਾਰੇ ਪਾਸੇ ਤੇਲ ਲਗਾ ਦਵੋ। ਇੱਕ ਚਮਚ ਪੂੜੇ ਤੇ ਪੇਸਟ ਨੂੰ ਤਵੇ ਤੇ ਪਾ ਕੇ ਇਸ ਨੂੰ ਫੈਲਾ ਦਵੋ। ਫਿਰ ਇਸ ਦੇ ਸਾਈਡ ਤੇ ਤੇਲ ਲਗਾ ਦਵੋ। ਫਿਰ ਇਸ ਦੀ ਸਾਈਡਾਂ ਤੇ ਤੇਲ ਪਾਉਂਦੇ ਹੋਏ ਦੋਵਾਂ ਪਾਸੇ ਤੋਂ ਭੂਰਾ ਹੋਣ ਤੱਕ ਫਰਾਈ ਕਰੋ। ਤੁਹਾਡੇ ਗਰਮ-ਗਰਮ ਪੂੜੇ ਬਣ ਕੇ ਤਿਆਰ ਹੋ ਜਾਣਗੇ। ਇੱਦਾਂ ਹੀ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ DISHA HEALTH ਤੇ। ਧੰਨਵਾਦ।